ਜਿਹੜਾ ਤੁਹਾਡਾ ਨੁਮਾਇੰਦਾ ਜਾਣਾ ਸ਼੍ਰੀ ਅਨੰਦਪੁਰ ਸਾਹਿਬ ਤੋਂ, ਤੁਸੀਂ ਜਿਹੜਾ ਆਪਣਾ ਨੁਮਾਇੰਦਾ ਭੇਜਣਾ ਹੈ, ਉਸ ਬੰਦੇ ਨੂੰ ਭੇਜੋ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰੇ, ਕਿਸਾਨਾਂ ਦੀ ਕਰੇ, ਜਵਾਨਾਂ ਦੀ ਕਰੇ, ਮਜ਼ਦੂਰ ਦੀ ਕਰੇ, ਕਾਰੋਬਾਰੀ ਦੀ ਕਰੇ, ਕਰਮਚਾਰੀ ਦੀ ਕਰੇ। ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਤੋਂ ਮੈਨੂੰ ਪਾਰਟੀ ਨੇ ਮੌਕਾ ਦਿੱਤਾ ਹੈ ਔਰ ਮੈਂ ਤੁਹਾਡਾ ਆਸ਼ੀਰਵਾਦ ਲੈਣ ਲਈ ਅੱਜ ਹਾਜ਼ਰ ਹੋਇਆ। ਪਿਛਲੇ ਤਕਰੀਬਨ ਪੌਣੇ ਦੋ ਮਹੀਨਿਆਂ ਤੋਂ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਵੱਖ-ਵੱਖ ਵਿਧਾਨ ਸਭਾ 'ਚ ਜਾਣ ਦਾ ਮੌਕਾ ਮਿਲਿਆ ਹੈ ਔਰ ਹਰ ਥਾਂ ਤੇ ਅਸੀਂ ਇਹੀ ਗੱਲ ਕਹੀ ਆ ਕਿ ਜਿਹੜੀਆਂ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ, ਜਿਹੜਾ ਕਿਸਾਨਾਂ ਨੂੰ ਨਿਰਵਿਘਨ ਕੀਤਾ ਹੋਇਆ, ਤਹੱਈਆ ਕੀਤਾ ਹੈ ਕਿ ਪੰਜਾਬ ਨਾਲ ਜਿਹੜੇ ਆ ਉਹਨਾਂ ਨੇ ਗਿਣ ਗਿਣ ਕੇ ਬਦਲੇ ਲੈਣੇ ਆ, ਕਿਉਂਕਿ ਪੰਜਾਬ ਦੇ ਕਿਸਾਨਾਂ ਜਵਾਨਾਂ ਨੇ ਇਹਦੀ ਧੌਣ ਚੋਂ ਜਿਹੜਾ ਕਿੱਲਾ ਕੱਢਿਆ ਸੀ ਕਿਸਾਨੀ ਅੰਦੋਲਨ ਦੇ ਦੌਰਾਨ, ਇਹ ਵੀ ਇਹ ਵੀ ਮਿਸਾਲ ਕਾਇਮ ਕੀਤੀ ਹੈ ਤੁਸੀਂ। ਦੇਸ਼ ਦੇ ਇਤਿਹਾਸ 'ਚ ਪਹਿਲਾ ਸੂਬਾ ਪੰਜਾਬ ਹੈ ਔਰ ਤੁਸੀਂ ਹੋ ਜਿਨ੍ਹਾਂ ਨੇ ਇਸ ਅਹੰਕਾਰੀ ਰਾਜੇ ਨੂੰ ਇੱਕ ਵਾਰ ਝੁਕਣ ਨੂੰ ਮਜਬੂਰ ਕੀਤਾ। ਇਸ ਕਰਕੇ ਉਹਦੀ ਜਿਹੜੀ ਸੋਚ ਹੈ, ਉਹਦੀ ਜਿਹੜੀ ਅੱਖ ਹੈ, ਉਹ ਪੰਜਾਬ ਤੇ ਹੈ। ਸਾਡੇ ਛੋਟੇ ਵੀਰ ਵੀਰ ਦਵਿੰਦਰ ਨੇ ਸਹੀ ਗੱਲ ਕਹੀ ਆ ਕਿ ਇਹਨਾਂ ਦੇ ਜਿਹੜੇ ਮਨਸੂਬੇ ਬੜੇ ਖਤਰਨਾਕ ਹੈ। ਇਹ ਕਸ਼ਮੀਰ ਵਾਂਗੂ ਪੰਜਾਬ ਦੇ ਟੁਕੜੇ ਵੀ ਕਰ ਸਕਦੇ ਆ, ਕਿਉਂਕਿ ਜੇ ਦੁਬਾਰਾ ਆ ਗਏ ਨਾ ਇਹ, ਇਸ ਦੇਸ਼ 'ਚ ਲੋਕਸ਼ਾਹੀ ਨਹੀਂ ਰਹਿਣੀ, ਤਾਨਾਸ਼ਾਹੀ ਹੋ ਜਾਣੀ ਹੈ। ਔਰ ਜਿਹੜੇ ਇਹਨਾਂ ਦੇ ਏਜੰਟ ਹੈ, ਇਹਨਾਂ ਦੇ ਏਜੰਟ ਹੈ ਅਕਾਲੀ ਦਲ ਬਾਦਲ ਦੇ ਜਿਹੜੇ ਕੈਂਡੀਡੇਟ ਹੈ ਚੰਦੂ ਮਾਜਰੇ ਵਰਗੇ, ਇਹਨਾਂ ਨੂੰ ਵੋਟ ਪਾਈ ਸਮਝੋ ਬੀਜੇਪੀ ਨੂੰ ਵੋਟ ਪਾਈ। ਇਹ ਬੜੀ ਗਰੰਟਡ ਗੱਲ ਕਰ ਰਿਹਾ ਮੈਂ ਇਹ, ਕਿਉਂਕਿ ਅੰਦਰੋਂ ਸਾਰੇ ਇੱਕੋ ਥਾਲੀ ਤੇ ਚੱਟੇ ਬੱਟੇ ਆ, ਅੰਦਰੋਂ ਮਿਲੇ ਹੋਏ ਆ। ਇਹ ਉਹ ਜਿਹੜੇ ਬਾਦਲ ਸਾਹਿਬ ਕਹਿੰਦੇ ਨਾ, ਅਹ ਕਿਹਦਾ ਨੌ ਮਾਸ ਦਾ, ਨੌ ਮਾਸ ਦਾ, ਇਹਨਾਂ ਦਾ ਨੌ ਮਾਸ ਦਾ ਰਿਸ਼ਤਾ ਅਜੇ ਵੀ ਉਦਾਂ ਬਰਕਰਾਰ ਹੈ। ਇਹ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਲਈ ਅੱਡ ਅੱਡ ਹੋਏ ਆ, ਕਿਉਂਕਿ ਕਿਸਾਨ ਜਿਹੜੇ ਆ ਉਹ ਬਾਦਲ ਸਾਹਿਬ ਦੇ ਘਰ ਜਾ ਕੇ ਬਹਿ ਗਏ ਸੀ ਔਰ ਇਹਨਾਂ ਦੀ ਮਜਬੂਰੀ 'ਚ ਇਹਨਾਂ ਨੂੰ ਜਿਹੜਾ ਆ ਅਲਾਈਅੰਸ ਤੋੜਨਾ ਪਿਆ। ਇਸ ਕਰਕੇ ਇਸ ਵਾਰ ਜਿਹੜੀ ਵੋਟ ਹੈ ਕੰਮ ਤੇ ਪਾਇਓ, ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਭਗਵੰਤ ਮਾਨ ਜੀ ਦੀ ਸਰਕਾਰ ਦੀ, ਉਹਦੇ ਤੇ ਆਧਾਰ ਤੇ ਪਾਇਓ ਔਰ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਲਈ ਪਾਇਓ, ਸੰਵਿਧਾਨ ਨੂੰ ਬਚਾਉਣ ਲਈ ਪਾਇਓ। ਕਿਸਾਨਾਂ ਤੇ ਜਵਾਨਾਂ ਦੇ ਖਿਲਾਫ ਜਿਹੜਾ ਅਤਿਆਚਾਰ ਹੋਇਆ, ਉਸ ਅਤਿਆਚਾਰ ਦੇ ਖਿਲਾਫ ਆਪਣੇ ਮਤ ਦਾ ਪ੍ਰਯੋਗ ਕਰਕੇ ਆਪਣੀ ਵੋਟ ਨਾਲ ਉਸ ਤਾਨਾਸ਼ਾਹੀ ਰਾਜੇ ਨੂੰ ਹਰਾਇਓ। ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਆਇਆ ਕਿ ਆਮ ਆਦਮੀ ਪਾਰਟੀ ਦੇ ਇੱਕ ਸਧਾਰਨ ਵਰਕਰ ਦੇ ਨਾਤੇ ਆਮ ਸਧਾਰਨ ਪਰਿਵਾਰਾਂ ਚੋਂ ਆਏ ਆ, ਮਿਹਨਤ ਕਰਕੇ ਆਏ ਆ ਔਰ ਪਾਰਟੀ ਨੇ ਮੌਕਾ ਦਿੱਤਾ ਹੈ ਔਰ ਤੁਹਾਡੇ ਤੋਂ ਇਸ ਗੱਲ ਦੀ ਉਮੀਦ ਵੀ ਰੱਖਦੇ ਹਾਂ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਜਿਹੜੀ ਤੁਹਾਡੇ ਆਸ਼ੀਰਵਾਦ ਨਾਲ ਆਪਣੇ ਭਰਾ ਨੂੰ, ਆਪਣੇ ਬੇਟੇ ਨੂੰ ਤੁਸੀਂ ਦੋਗੇ, ਪੰਜਾਬ ਦੇ ਹੱਕਾਂ ਤੇ ਠੋਕ ਵਜਾ ਕੇ ਪਹਿਰਾ ਵੀ ਦੇਵਾਂਗੇ, ਪੰਜਾਬ ਦੇ ਪਾਣੀਆਂ ਦੀ ਗੱਲ ਵੀ ਕਰਾਂਗੇ, ਪੰਜਾਬ ਦੇ ਕਿਸਾਨਾਂ ਦੀ, ਜਵਾਨਾਂ ਦੀ, ਹਰੇਕ ਉਹ ਮੁੱਦਾ, ਪੰਜਾਬ ਦਾ ਪੈਸਾ ਜਿਹੜਾ ਰੋਕ ਰੱਖਿਆ, ਇੱਕ ਇੱਕ ਪੈਸਾ ਲਿਆ ਕੇ ਤੁਹਾਡੀ ਬਿਹਤਰੀ ਲਾਵਾਂਗੇ। ਮਾ ਸਾਡੇ ਮਾਨਯੋਗ ਐਮਐਲਏ ਸਾਹਿਬ, ਡਾਕਟਰ ਸਾਹਿਬ ਨੇ ਤਮਾਮ ਸਾਰ ਤੁਹਾਡੇ ਸਾਹਮਣੇ ਸਰਕਾਰ ਦੀਆਂ ਕਾਮਯਾਬੀਆਂ ਤੁਹਾਡੇ ਸਾਹਮਣੇ ਰੱਖੀਆਂ। ਅਸੀਂ ਉਹਦੇ ਸਿਰ ਤੇ ਵੋਟ ਮੰਗਣ ਆਏ।
ਦੇਖ ਰਹੇ ਹੋ ਕੈਮਰਾਮੈਨ ਰੋਹਿਤ ਦੇ ਨਾਲ ਮੈਂ ਹਾਂ ਸੰਦੀਪ ਸਿੰਘ।